ਸੋਸ਼ਲ ਮੀਡੀਆ ਤੇ ਜਿਸ ਤਰੀਕੇ ਨਾਲ ਇੱਕ ਪਾਸੜੀ ਗੱਲ ਚੱਲ ਪਈ ਕਿ ਰਾਸ਼ਨ ਲੈ ਕੇ ਜਾਉਂਗੇ ਜੀ, ਘਰੂੰਡ ਮਾਰ ਤੇ ਵੱਢਤਾ ਜੀ, ਖੋਹਣ ਪੈ ਗਏ, 2000 ਤੋਂ ਉੱਪਰ ਪਿੰਡ ਡੁੱਬਿਆ ਪੰਜਾਬ 'ਚ। ਮੰਨ ਲਓ 100 ਪਿੰਡ 'ਚ ਵੀ ਇਹ ਘਟਨਾ ਹੋ ਗਈ, ਇੱਕ ਐਗਜ਼ਾਮਪਲ ਹੈ, ਤਾਂ ਵੀ 5% ਹੈ। ਤੁਸੀਂ 5% ਲੋਕਾਂ ਦੀਆਂ ਗਲਤੀਆਂ 95 ਦੇ ਥੋੜ੍ਹੀ ਥੋਪ ਦਿਓਗੇ। ਜਿਹੜੇ ਕਹਿੰਦੇ ਆ ਇਹਨਾਂ ਦਾ ਕੀ ਨੁਕਸਾਨ ਹੋਇਆ, ਨੁਕਸਾਨ ਤਾਂ ਜ਼ਿਮੀਂਦਾਰਾਂ ਦਾ ਹੋਇਆ, ਨੁਕਸਾਨ ਤਾਂ ਕਿਸਾਨਾਂ ਦਾ ਹੋਇਆ, ਇਹਨਾਂ ਦੀ ਕਿਹੜਾ ਫਸਲ ਡੁੱਬੀ ਹੈ? ਕਿਸਾਨ ਕਿਉਂ ਨਹੀਂ ਹੋਇਆ? ਕਿਸਾਨਾਂ ਦੀ ਫਸਲ ਡੁੱਬ ਗਈ, ਮਜ਼ਦੂਰਾਂ ਨੇ ਕਿਸਾਨਾਂ ਕੋਲ ਹੀ ਦਿਹਾੜੀ ਤੇ ਆਉਣਾ ਸੀ, ਖੇਤ ਮਜ਼ਦੂਰਾਂ ਨੇ, ਉਹ ਦਿਹਾੜੀ ਕਿੱਧਰ ਜਾਣਗੇ? ਉਹਨਾਂ ਨੇ ਝੋਨੇ 'ਚ ਸੀਜ਼ਨ ਲਾਉਣਾ ਸੀ, ਉਹ ਹੁਣ ਸੀਜ਼ਨ ਕਿੱਥੇ ਲਾਉਣਗੇ? ਉਹਨਾਂ ਦੀਆਂ ਮਜ਼ਦੂਰੀਆਂ ਮਰ ਚੁੱਕੀਆਂ ਇਸ ਟਾਈਮ। ਜੇ ਤੁਸੀਂ ਪਿੰਡਾਂ ਜਾਓ, ਕਿਹਦੇ ਦਿਹਾੜੀ ਜਾਣਗੇ? ਸਾਰੇ ਪਾਸੇ ਤਾਂ ਪਾਣੀ ਪਾਣੀ ਹੈ, ਸਾਰੇ ਪਾਸੇ ਤਾਂ ਬੁਰਾ ਹਾਲ ਹੈ। ਜਿਹੜਾ ਇਹ ਕਹਿ ਦੇਣਾ ਕਿ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਮੈਂ 20 ਕਿੱਲਿਆਂ ਦਾ ਮਾਲਕ ਹਾਂ, ਮੇਰਾ ਰਿਸ਼ਤੇਦਾਰ ਵੀ 10-20 ਕਿੱਲਿਆਂ ਦਾ ਮਾਲਕ ਹੋਊਗਾ, ਮੇਰੀ ਉਹ ਮਦਦ ਵੀ ਕਰ ਜੂਗਾ, ਪਰ ਇੱਕ ਮਜ਼ਦੂਰ ਆ ਦਾ ਰਿਸ਼ਤੇਦਾਰ ਵੀ ਮਜ਼ਦੂਰ ਹੈ, ਉਹਦੀ ਮਦਦ ਵੀ ਕੁਛ ਨਹੀਂ ਕਰ ਸਕਦੇ। ਇੱਕ ਬਜ਼ੁਰਗ ਰਾਸ਼ਨ ਲੈਣ ਲੱਗਿਆ, ਹਾਲਾਂਕਿ ਜ਼ਿਮੀਂਦਾਰ ਪਰਿਵਾਰ ਚੋਂ ਸੀ। ਇੱਕ ਬੰਦੇ ਨੇ ਆ ਕੇ, ਤੂੰ ਯਾਰ 4 ਦਿਨ ਪਹਿਲਾਂ ਥੈਲੀ ਲੈ ਕੇ ਹਟੇ ਆ। ਉਹ ਯਾਰ ਥੈਲੀ 'ਚ ਕਿਹੜਾ 20 ਕਿੱਲੋ ਆ ਗਿਆ? ਕਿਸੇ ਨੇ 5 ਕਿੱਲੋ ਆਟਾ ਦਿੱਤਾ, ਕਿਸੇ ਨੇ ਕੋਈ ਮਾੜਾ ਮੋਟਾ ਖੰਡ ਪਾਣੀ ਦਿੱਤੀ, ਲੱਗ ਹੀ ਹੋਊਗੀ ਉਹਦੀ, ਫਿਰ ਤੂੰ ਉਹਨੂੰ ਜਲੀਲ ਕਿਉਂ ਕਰਦਾ? ਕਿਸੇ ਵੀ ਬੰਦੇ ਦਾ ਮੁਹਤਾਜ ਮੰਗਣ ਨੂੰ ਦਿਲ ਨਹੀਂ ਕਰਦਾ, ਮੰਗਣਾ ਮੌਤ ਬਰਾਬਰ ਹੁੰਦਾ ਹੈ। ਮੰਗ ਤੇ ਉਹ ਤਾਂ ਬਣੇ ਆ ਕਿ ਉਹਨਾਂ ਦਾ ਸਭ ਕੁਝ ਖਤਮ ਹੋਇਆ। ਉਹ ਬੈਠੇ ਆ, ਤੁਸੀਂ ਗੱਡੀ ਲੈ ਕੇ ਜਾਓ, ਇੱਕੋ ਦਮ ਖੜੇ ਹੋ ਜਾਂਦੇ ਕਿ ਕੁਛ ਦੇ ਕੇ ਜਾਊਗਾ ਇਹ। ਉੱਥੇ ਸਾਡੇ ਬੰਦੇ ਜਲੀਲ ਕਰ ਰਹੇ ਆ ਵੀਡੀਓ ਬਣਾ ਬਣਾ ਕੇ, ਕਿੱਥੇ ਆ ਤੇਰਾ ਘਰ, ਕਿੱਥੇ ਆ, ਦਿਖਾ ਸਾਨੂੰ, ਕਿੱਥੇ ਆ, ਅਸੀਂ ਚੱਲਦੇ ਹਾਂ ਤੇਰੇ ਨਾਲ, ਸਾਨੂੰ ਰਾਸ਼ਨ ਵਿਖਾ। ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਇੱਕੋ ਹੀ ਲਹਿਰ ਨਾ ਚਲਾਇਆ ਕਰੋ ਕਿ ਵੇਖੋ ਜੀ ਪੈ ਗਏ ਟਰਾਲੀਆਂ ਨੂੰ ਟੁੱਟ ਕੇ, ਨਹੁੰ ਮਾਰਤੇ, ਹੱਥ ਵੱਢ ਤੇ, ਢਾਹ ਲਿਆ, ਉਹ ਕਰ ਲਿਆ। ਇੱਕ ਬੰਦੇ ਨੇ ਤਾਂ ਪੂਰੇ ਮਾਝੇ ਦੇ ਲੋਕਾਂ ਨੂੰ ਕਹਿਤਾ ਕਿ ਸਾਡਾ ਹੱਥ ਖੜਿਆ ਮਾਝੇ ਦੇ ਲੋਕਾਂ ਨੂੰ। ਮਾਝੇ ਦੇ ਲੋਕ ਤਾਂ ਬੜੇ ਵੱਡੇ ਦਾਨੀ ਆ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਉਹਨਾਂ ਦੀਆਂ। ਅੱਜ ਵੀ ਤੁਸੀਂ ਜਾਓ, ਹੜ੍ਹਾਂ 'ਚ ਡੁੱਬੇ ਹੁੰਦੇ ਆ, ਤੁਹਾਨੂੰ ਰੋਟੀ ਚਾਹ ਪਾਣੀ ਬਿਨਾਂ ਮੁੜਨ ਨਹੀਂ ਦਿੰਦੇ ਉਹ। ਦਾਨੀਆਂ ਨੂੰ ਦਾਨ ਦੇਣ 'ਚ ਕੋਈ ਚੱਕਰ ਨਹੀਂ, ਜਿਹੜੇ ਪਿੰਡਾਂ ਵਾਲੇ ਘੜੰਮ ਚੌਧਰੀ ਉਹਨਾਂ ਦੇ ਬਾਹਲੇ ਢਿੱਡ ਦੁਖੀ ਜਾਂਦੇ ਆ, ਠੀਕ ਹੈ। ਉਹਨਾਂ ਨੂੰ ਇਹ ਹੈ ਕਿ ਇਹਨਾਂ ਨੂੰ ਕਿਉਂ ਮਿਲੀ ਜਾਂਦਾ, ਇਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ। ਉਹ ਦਿਹਾੜੀ ਭਰਾਵੋ ਪਹਿਲਾਂ ਆਪਾਂ ਵਾਹਣ ਤਾਂ ਸੈੱਟ ਕਰ ਲਈਏ ਆਪਣੇ, ਜਿਹੜੇ ਜਿਨ੍ਹਾਂ 'ਚ ਇੰਨੀ ਇੰਨੀ ਰੇਤ ਚੜ੍ਹ ਗਈ, ਉਹ ਦਿਹਾੜੀ ਵੀ ਆ ਜਾਣਗੇ, ਇਹੀ ਦਿਹਾੜੀ ਆਉਣਗੇ, ਇਹੀ ਤੁਹਾਡੇ ਨਾਲ ਵਾਪਰਨਗੇ। ਮੈਂ ਇੱਕ ਹੀ ਗੱਲ ਕਹਿਣਾ, ਜੇ ਕੋਈ ਮਜ਼ਦੂਰ ਦੇ ਘਰੇ 5 ਮਹੀਨੇ ਦਾ ਰਾਸ਼ਨ ਵੀ ਜਮ੍ਹਾਂ ਹੋ ਗਿਆ, ਇਹ ਤਾਂ ਮੰਨੋ ਵੀ 5 ਮਹੀਨੇ ਉਹ ਖਾਊ ਕਿੱਥੋਂ, ਉਹਨੂੰ ਖਾਣਾ ਇਹੀ ਰਾਸ਼ਨ ਪੈਣਾ। ਅੱਜ ਵੰਡਣ ਜਾ ਰਹੇ ਆ, ਅੱਜ ਉਹ ਫੜ ਰਹੇ ਆ, 10 ਦਿਨਾਂ ਤੱਕ ਕਿਸੇ ਨੇ ਰਾਸ਼ਨ ਨਹੀਂ ਵੰਡਣ ਜਾਣਾ, ਇਹ ਕਲੀਅਰ ਆ। ਜੇ ਕੋਈ 5-4 ਮਹੀਨੇ ਦਾ ਜਮ੍ਹਾਂ ਵੀ ਕਰ ਲੂਗਾ, ਮੰਨ ਲਓ ਇੱਕ ਐਗਜ਼ਾਮਪਲ ਹੈ, ਤਾਂ ਫਿਰ ਵੀ ਕਿਹੜਾ ਫਰਕ ਪੈਂਦਾ, ਠੀਕ ਹੈ। 5-6 ਮਹੀਨੇ ਉਹਨਾਂ ਦਿਹਾੜੀਆਂ ਨਹੀਂ ਲੱਗਣੀਆਂ, ਉਹਨਾਂ ਕੋਲੇ ਤਾਂ ਰਾਸ਼ਨ ਹੀ ਹੈ ਖਾਣ ਨੂੰ, ਠੀਕ ਹੈ। ਸੜਕਾਂ ਦੇ ਉੱਪਰ ਮਾੜੇ ਚੰਗੇ ਬੰਦੇ ਆ ਜਾਂਦੇ ਆ, ਉਹ ਕਿਹੜੇ ਸਮਾਜ 'ਚ ਮਾੜੇ ਚੰਗੇ ਬੰਦੇ ਨਹੀਂ? ਕੀ ਕਿਸਾਨਾਂ 'ਚ ਮਾੜੇ ਚੰਗੇ ਬੰਦੇ ਹੈ ਨਹੀਂ? ਕੀ ਉਹ ਫਾਇਦਾ ਨਹੀਂ ਲੈਂਦੇ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਹੁੰਦੀਆਂ ਜਾਂ ਕੋਈ ਜਿਹੜਾ ਰਾਹਤ ਆਉਂਦੀ ਹੈ? ਕੀ ਪਟਵਾਰੀਆਂ ਨਾਲ ਰਲ ਕੇ ਠੇਕੇ ਤੋਂ ਜ਼ਮੀਨ ਵਾਲਾ ਠੇਕੇ ਵਾਲਾ ਪੈਸੇ ਨਹੀਂ ਲੈ ਜਾਂਦਾ? ਸਾਰੇ ਸਮਾਜ 'ਚ ਹੀ ਮਾੜੇ ਚੰਗੇ ਬੰਦੇ ਹੁੰਦੇ। ਕੀ ਸਾਡੇ ਲੀਡਰ ਘੱਟ ਲੁੱਟ ਰਹੇ ਆ? ਆਹ ਤੁਸੀਂ ਦੇਖ ਲਿਓ, ਆਹ ਹੜ੍ਹਾਂ ਦੇ ਪੈਸਿਆਂ ਦੇ ਵਿੱਚੋਂ ਲੀਡਰ ਤੇ ਅਫਸਰ ਕਰੋੜਾਂ ਰੁਪਈਆ ਬਣਾ ਜਾਣਗੇ। ਉਹਨਾਂ ਵੱਲ ਸਾਡਾ ਧਿਆਨ ਨਹੀਂ ਜਾਂਦਾ ਕਿਉਂਕਿ ਉਹ ਤਕੜੇ ਆ।
ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਉੱਥੇ ਇੱਕ ਗੱਲ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਜਿਹੜਾ ਵੀ ਕੋਈ ਰਾਸ਼ਨ ਲੈ ਕੇ ਜਾਂਦਾ, ਉਹਨੂੰ ਮਜ਼ਦੂਰ ਲੁੱਟਣ ਪੈ ਜਾਂਦੇ ਆ। ਖਾਸ ਕਰਕੇ ਟਾਰਗੇਟ ਇਹ ਕੀਤਾ ਜਾ ਰਿਹਾ ਕਿ ਜਿਹੜੇ ਲੋੜ ਤਾਂ ਕਿਸਾਨਾਂ ਨੂੰ ਆ, ਮਜ਼ਦੂਰਾਂ ਦਾ ਕੀ ਡੁੱਬਿਆ? ਨਾ ਤਾਂ ਉਹਨਾਂ ਦੀ ਫਸਲ ਡੁੱਬੀ ਹੈ, ਨਾ ਕੋਈ ਹੋਰ ਨੁਕਸਾਨ ਹੋਇਆ, ਤੇ ਉਹ ਰਾਸ਼ਨ ਬਿਨਾਂ ਮਤਲਬ ਤੋਂ ਇਕੱਠਾ ਕਰੀ ਜਾਂਦੇ ਆ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਦੇ ਆ ਕਿ ਕਿਉਂ ਇਹ ਮੁੱਦਾ ਛਿੜਿਆ ਤੇ ਕਿਉਂ ਇਹਨੂੰ ਵਧਾਇਆ ਜਾ ਰਿਹਾ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਇਹ ਗੱਲਾਂ ਚੱਲ ਰਹੀਆਂ ਕਿ ਭਾਈ ਉੱਥੇ ਰਾਸ਼ਨ ਲੈ ਕੇ ਜਾਓਗੇ ਤੁਹਾਨੂੰ ਲੁੱਟਣ ਪੈ ਜਾਣਗੇ, ਕੀ ਇਹ ਉੱਥੇ ਸਥਿਤੀ ਇਹ ਹੈ ਕਿ ਜੇਕਰ ਕੋਈ ਰਾਸ਼ਨ ਲੈ ਕੇ ਜਾਂਦਾ, ਮਜ਼ਦੂਰ ਲੁੱਟਣ ਪੈ ਜਾਂਦੇ ਨੇ ਉੱਥੇ?
ਦੇਖੋ, ਮੈਨੇਜਮੈਂਟ ਦੀ ਕਮੀ ਹਰ ਜਗ੍ਹਾ ਹੈ, ਮਤਲਬ ਇਹ 'ਚ ਕੋਈ ਸ਼ੱਕ ਨਹੀਂ ਹੈ। ਜੇ ਤੁਸੀਂ ਕਿਤੇ ਰਾਸ਼ਨ ਲੈ ਕੇ ਜਾ ਰਹੇ ਹੋ, ਤੁਹਾਨੂੰ ਵੀ ਨਹੀਂ ਪਤਾ ਹੁੰਦਾ ਕਿ ਕਿੱਥੇ ਵੰਡਣਾ ਹੈ, ਕਿਹਨੂੰ ਲੋੜ ਹੈ, ਕਿਹੜਾ ਲੋੜਵੰਦ ਹੈ, ਕਿਹੜੇ ਪਿੰਡ ਡੁੱਬੇ ਆ, ਕਿਹੜੇ ਪਿੰਡ ਨਹੀਂ ਡੁੱਬੇ। ਜਿਹੜੇ ਇੱਕ ਬਾਹਰੋਂ ਲੋਕ ਜਾ ਰਹੇ ਆ, ਇਹਦੀ ਮੈਨੇਜਮੈਂਟ ਦੀ ਕਮੀ ਉੱਥੇ ਦਿਖਾਈ ਦਿੰਦੀ ਹੈ ਵੀ ਕਿਸ ਤਰੀਕੇ ਦੇ ਨਾਲ ਲੋਕਾਂ ਤੱਕ ਰਾਸ਼ਨ ਪਹੁੰਚੇ, ਇਹ ਇੱਕ ਸਮੱਸਿਆ ਹੈ। ਪਰ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ 'ਤੇ ਜਿਸ ਤਰੀਕੇ ਨਾਲ ਇੱਕ ਪਾਸੜੀ ਗੱਲ ਚੱਲ ਪਈ ਕਿ ਰਾਸ਼ਨ ਲੈ ਕੇ ਜਾਓਗੇ ਜੀ, ਘਰੂੰਡ ਮਾਰਤੇ, ਵੱਢਤਾ ਜੀ, ਖੋਹਣ ਪੈ ਗਏ। 2000 ਤੋਂ ਉੱਪਰ ਪਿੰਡ ਡੁੱਬਿਆ ਪੰਜਾਬ 'ਚ, ਠੀਕ ਹੈ। ਮੰਨ ਲਓ 100 ਪਿੰਡ 'ਚ ਵੀ ਇਹ ਘਟਨਾ ਹੋ ਗਈ, ਇੱਕ ਐਗਜ਼ਾਮਪਲ ਹੈ, ਤਾਂ ਵੀ 5% ਹੈ, ਤਾਂ ਵੀ 5% ਹੈ। ਤੁਸੀਂ 5% ਲੋਕਾਂ ਦੀਆਂ ਗਲਤੀਆਂ 95 ਤੇ ਥੋੜ੍ਹੀ ਥੋਪ ਦਿਓਗੇ। ਮਤਲਬ ਉੱਥੇ ਜਦੋਂ ਅਸੀਂ ਵੀ ਗਏ, ਪਿੰਡਾਂ 'ਚ ਕਵਰ ਕੀਤਾ, ਕੁਝ ਲੋਕ ਜਿਹੜੇ ਰੂੜੀਵਾਦੀ ਸੋਚ ਵਾਲੇ ਹੁੰਦੇ ਆ, ਜਿਹੜੇ ਜ਼ਗੀਰਦਾਰ ਉਹੀ ਜੇ ਪਿੰਡਾਂ ਦੇ ਚੌਧਰੀ ਹੈ, ਘੜੰਮ ਚੌਧਰੀ ਹੈ, ਕਿਸਾਨ ਮਜ਼ਦੂਰਾਂ ਦੇ ਨਾਲ ਖੜ੍ਹਾ, ਕਿਸਾਨ ਖੁਦ ਡੁੱਬਿਆ ਹੋਇਆ, ਬਾਹਰੋਂ ਜਾ ਰਹੇ ਕਿਸਾਨ, ਬਾਹਰੋਂ ਜਾ ਰਹੇ ਲੋਕ, ਵੱਖ-ਵੱਖ ਸਟੇਟਾਂ ਦੇ ਲੋਕ, ਉਹ ਉੱਥੋਂ ਦੇ ਲੋਕਾਂ ਦੇ ਨਾਲ ਖੜ੍ਹੇ ਆ। ਪਰ ਉੱਥੋਂ ਦੇ ਪਿੰਡਾਂ ਦੇ ਕੁਝ ਘੜੰਮ ਚੌਧਰੀ ਬਹੁਤ ਵੱਡਾ ਕੂੜ ਪ੍ਰਚਾਰ ਕਰ ਰਹੇ ਆ। ਇੱਕ ਤਾਂ ਡੀਸੀ ਮੈਡਮ ਨੂੰ ਵੀ ਕਹਿ ਰਿਹਾ ਸੀ, ਕਹਿੰਦਾ ਜੀ ਇਹਨਾਂ ਨੂੰ ਰਾਸ਼ਨ ਨਾ ਦਿਓ ਜੀ, ਇਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ, ਸਾਡੇ ਦਿਹਾੜੀ ਨਹੀਂ ਆਉਣਾ। ਮਤਲਬ ਇੱਕ ਬੰਦੇ ਨੇ ਅੱਜ ਮੇਰੀ ਗੱਲ, ਮੈਂ ਕਈ ਬੰਦਿਆਂ ਨਾਲ ਗੱਲਬਾਤ ਕੀਤੀ, ਉਹ ਵਿੱਚੋਂ ਦੋ ਤਿੰਨ ਬੰਦੇ ਅਜਿਹੇ ਮਿਲੇ ਜਿਹੜੇ ਕਹਿੰਦੇ ਆ ਇਹਨਾਂ ਦਾ ਕੀ ਨੁਕਸਾਨ ਹੋਇਆ, ਨੁਕਸਾਨ ਤਾਂ ਜ਼ਿਮੀਂਦਾਰਾਂ ਦਾ ਹੋਇਆ, ਨੁਕਸਾਨ ਤਾਂ ਕਿਸਾਨਾਂ ਦਾ ਹੋਇਆ, ਇਹਨਾਂ ਦੀ ਕਿਹੜਾ ਫਸਲ ਡੁੱਬੀ ਹੈ। ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣਾ ਕਿ ਨੁਕਸਾਨ, ਮੇਰੇ ਕੋਲੇ ਕੋਈ 10 ਲੱਖ ਰੁਪਏ ਦੀ ਚੀਜ਼ ਹੈ, ਮੇਰੀ 10 ਲੱਖ ਦੀ ਕੋਠੀ ਹੈ, ਮੇਰੀ ਕੋਠੀ 'ਚ ਪਾਣੀ ਵੜ ਗਿਆ, ਮੇਰਾ 10 ਲੱਖ ਦਾ ਨੁਕਸਾਨ ਹੋਣਾ, ਮੇਰੀ ਉਨੀ ਕੁ ਪਹੁੰਚ ਹੈ। ਜਿਹੜਾ ਮਜ਼ਦੂਰ ਹੈ ਜਿਹਦਾ 1 ਲੱਖ ਰੁਪਏ ਦਾ ਕੋਠਾ ਹੈ, 50,000 ਦਾ ਕੋਠਾ ਹੈ, ਉਹਦੇ 50,000 ਦੇ ਕੋਠੇ 'ਚ ਪਾਣੀ ਪੈ ਗਿਆ, ਉਹਦੇ ਲਈ ਉਹੀ ਬਹੁਤ ਵੱਡੀ ਗੱਲ ਹੈ। ਕਿਸੇ ਦੀ ਫਰਾਰੀ ਖਰਾਬ ਹੋ ਜੇ ਤੇ ਕਿਸੇ ਦਾ ਸਾਈਕਲ ਖਰਾਬ ਹੋ ਜੇ, ਉਹਦੀ ਉਨੀ ਉਨੀ ਕੀਮਤੀ ਹੈ। ਉਹਦੇ ਲਈ ਸਾਈਕਲ ਬਹੁਤ ਵੱਡੀ ਗੱਲ ਹੈ, ਉਹਦੇ ਲਈ ਫਰਾਰੀ ਓਡੀ ਗੱਲ ਹੈ। ਸੋ ਇਸ ਕਰਕੇ ਜਿਹੜਾ ਇਹ ਕਰਨਾ ਕਿ ਜੀ ਇਹਨਾਂ ਦਾ ਨੁਕਸਾਨ ਕਿਉਂ ਨਹੀਂ ਹੋਇਆ? ਕਿਸਾਨਾਂ ਦੀ ਫਸਲ ਡੁੱਬ ਗਈ, ਮਜ਼ਦੂਰਾਂ ਨੇ ਕਿਸਾਨਾਂ ਕੋਲ ਹੀ ਦਿਹਾੜੀ ਤੇ ਆਉਣਾ ਸੀ, ਖੇਤ ਮਜ਼ਦੂਰਾਂ ਨੇ, ਉਹ ਦਿਹਾੜੀ ਕਿੱਧਰ ਜਾਣਗੇ? ਉਹਨਾਂ ਨੇ ਝੋਨੇ 'ਚ ਸੀਜ਼ਨ ਲਾਉਣਾ ਸੀ, ਉਹ ਹੁਣ ਸੀਜ਼ਨ ਕਿੱਥੇ ਲਾਉਣਗੇ? ਉਹ ਕਿਸਾਨਾਂ, ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਕਿਸਾਨ ਹੈ ਉਹ ਤਾਂ ਉਹਨਾਂ ਦੀ ਬਾਂਹ ਫੜੀ ਖੜ੍ਹੇ ਆ, ਜਿਹੜੇ ਘੜੰਮ ਚੌਧਰੀ ਆ ਉਹ ਤੁਸੀਂ ਰਾਸ਼ਨ ਵੰਡਣ ਜਾਓ, ਮੂਹਰੇ ਭੱਜ ਕੇ ਆ ਜਾਂਦੇ ਆ, ਅਸੀਂ ਦੱਸਦੇ ਹਾਂ ਜੀ ਇੱਧਰ ਵੰਡਣਾ, ਇੱਧਰ ਇਹਨਾਂ ਨੂੰ ਨਹੀਂ ਦੇਣਾ, ਇਹ ਦੋ ਗੱਟੇ ਲੈ ਗਏ, ਤਿੰਨ ਗੱਟੇ ਲੈ ਗਏ। ਇੱਕ ਐਗਜ਼ਾਮ ਮੈਂ ਵੀ ਦੱਸਦਾ, ਵੈਸੇ ਤਾਂ ਅਸੀਂ ਘਰਾਂ ਜਾ ਕੇ ਆਏ, ਕਿਸੇ ਨੇ ਕੋਈ 6 ਮਹੀਨੇ ਦਾ, ਕੋਈ ਸਾਲ ਦਾ ਰਾਸ਼ਨ ਨਹੀਂ ਜਮ੍ਹਾਂ ਕੀਤਾ, ਪਰ ਫਿਰ ਵੀ ਮੈਂ ਇੱਕ ਹੀ ਗੱਲ ਕਹਿਣਾ, ਜੇ ਕੋਈ ਮਜ਼ਦੂਰ ਦੇ ਘਰੇ 5 ਮਹੀਨੇ ਦਾ ਰਾਸ਼ਨ ਵੀ ਜਮ੍ਹਾਂ ਹੋ ਗਿਆ, ਇਹ ਤਾਂ ਮੰਨੋ ਵੀ 5 ਮਹੀਨੇ ਉਹ ਖਾਊ ਕਿੱਥੋਂ? ਉਹਨੂੰ ਖਾਣਾ ਇਹੀ ਰਾਸ਼ਨ ਪੈਣਾ। ਅੱਜ ਵੰਡਣ ਜਾ ਰਹੇ ਆ, ਅੱਜ ਉਹ ਫੜ ਰਹੇ ਆ। 10 ਦਿਨਾਂ ਤੱਕ ਕਿਸੇ ਨੇ ਰਾਸ਼ਨ ਨਹੀਂ ਵੰਡਣ ਜਾਣਾ, ਇਹ ਕਲੀਅਰ ਆ। ਹਾਂ, ਉਸ ਤੋਂ ਬਾਅਦ ਲੋਕ ਰੁੱਝ ਜਾਣਾ, ਕੁਝ ਲੋਕ ਡੀਜ਼ਲ ਵਾਲੇ ਪਾਸੇ ਰੁੱਝਣਗੇ ਵੀ ਖੇਤ ਸਹੀ ਕਰਾਉਣੇ ਆ, ਕੁਝ ਲੋਕ ਰੁੱਝਣਗੇ ਵੀ ਘਰ ਸਹੀ ਕਰਾਉਣੇ ਆ। ਰਾਸ਼ਨ ਦੀ ਮਿਆਦ 10 ਦਿਨ ਦੀ ਹੈ, ਤੁਸੀਂ ਦੇਖ ਲਿਓ 10 ਦਿਨਾਂ ਬਾਅਦ ਟਰਾਲੀਆਂ ਘੱਟ ਜਾਣੀਆਂ। ਜੇ ਕੋਈ 5-4 ਮਹੀਨੇ ਦਾ ਜਮ੍ਹਾਂ ਵੀ ਕਰ ਲੂਗਾ, ਮੰਨ ਲਓ ਇੱਕ ਐਗਜ਼ਾਮਪਲ ਹੈ, ਤਾਂ ਫਿਰ ਵੀ ਕਿਹੜਾ ਫਰਕ ਪੈਂਦਾ? ਠੀਕ ਹੈ, 5-6 ਮਹੀਨੇ ਉਹਨਾਂ ਦਿਹਾੜੀਆਂ ਨਹੀਂ ਲੱਗਣੀਆਂ, ਉਹਨਾਂ ਕੋਲੇ ਤਾਂ ਰਾਸ਼ਨ ਹੀ ਹੈ ਖਾਣ ਨੂੰ। ਮੈਂ ਇੱਕ ਕਿਸਾਨ ਆ, ਮੇਰੇ ਕੋਲੇ ਜ਼ਮੀਨ ਆ 10-12 ਕਿੱਲੇ, 15 ਕਿੱਲੇ, 20 ਕਿੱਲੇ ਆ। ਮੇਰਾ ਰਿਸ਼ਤੇਦਾਰ ਵੀ ਕੋਈ ਬਾਹਰਲੇ ਦੂਜੇ, ਮੰਨ ਲਓ ਮੈਂ ਮਾਝੇ 'ਚ ਆ, ਮੇਰਾ ਰਿਸ਼ਤੇਦਾਰ ਮਾਲਵੇ 'ਚ ਹੈ, ਜਾਂ ਮੇਰਾ ਜਿੱਥੇ ਹੜ੍ਹ ਆਏ ਆ ਉੱਥੇ ਹੈ, ਮੈਂ ਉੱਥੋਂ ਦਾ ਰਹਿਣ ਵਾਲਾ, ਮੇਰਾ ਰਿਸ਼ਤੇਦਾਰ ਉੱਥੇ ਜਿੱਥੇ ਹੜ੍ਹ ਨਹੀਂ ਆਏ। ਉਹ ਮੈਂ 20 ਕਿੱਲਿਆਂ ਦਾ ਮਾਲਕ ਹਾਂ, ਮੇਰਾ ਰਿਸ਼ਤੇਦਾਰ ਵੀ 10-20 ਕਿੱਲਿਆਂ ਦਾ ਮਾਲਕ ਹੋਊਗਾ, ਮੇਰੀ ਉਹ ਮਦਦ ਵੀ ਕਰ ਜੂਗਾ। ਪਰ ਇੱਕ ਮਜ਼ਦੂਰ ਆ, ਉਹਦਾ ਰਿਸ਼ਤੇਦਾਰ ਵੀ ਮਜ਼ਦੂਰ ਹੈ, ਉਹਦੀ ਮਦਦ ਵੀ ਕੁਛ ਨਹੀਂ ਕਰ ਸਕਦੇ। ਫਿਰ ਇੱਕ ਹੋਰ ਹੈ ਕਿ ਮਜ਼ਦੂਰ ਕੋਲੇ ਗਵਾਉਣ ਨੂੰ ਕੀ ਹੁੰਦਾ? ਮਜ਼ਦੂਰ ਕੋਲੇ ਗਵਾਉਣ ਨੂੰ ਸਿਰਫ ਆਪਣੀ ਮਜ਼ਦੂਰੀ ਹੁੰਦੀ ਹੈ ਤੇ ਦਾਨ ਕਰਨ ਨੂੰ ਵੀ ਮਜਬੂਰੀ ਹੁੰਦੀ ਹੈ, ਉਹਦੇ ਕੋਲੇ ਇਹ ਤੋਂ ਵੱਧ ਕੁਛ ਨਹੀਂ ਹੁੰਦਾ ਮਜ਼ਦੂਰੀ ਤੋਂ ਵੱਧ। ਉਹਨਾਂ ਦੀਆਂ ਮਜ਼ਦੂਰੀਆਂ ਮਰ ਚੁੱਕੀਆਂ ਇਸ ਟਾਈਮ। ਜੇ ਤੁਸੀਂ ਪਿੰਡਾਂ ਜਾਓ, ਕਿਹਦੇ ਦਿਹਾੜੀ ਜਾਣਗੇ? ਸਾਰੇ ਪਾਸੇ ਤਾਂ ਪਾਣੀ ਪਾਣੀ ਹੈ, ਸਾਰੇ ਪਾਸੇ ਤਾਂ ਬੁਰਾ ਹਾਲ ਹੈ। ਜਿਹੜਾ ਇਹ ਕਹਿ ਦੇਣਾ ਕਿ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਫਿਰ ਸਾਡੇ ਪੱਤਰਕਾਰ ਭਾਈਚਾਰਾ ਵੀ ਵਿੱਚੋਂ ਕਈ ਬੰਦੇ ਹੈਗੇ ਆ ਜਿਹੜੇ ਭੱਜ ਭੱਜ ਕੇ ਉਹਨਾਂ ਦੇ ਮਗਰ ਪਈ ਜਾਂਦੇ, ਉਹਨਾਂ ਨੂੰ ਜਲੀਲ ਕਰੀ ਜਾਂਦੇ ਆ। ਠੀਕ ਹੈ, ਸੜਕਾਂ ਦੇ ਉੱਪਰ ਮਾੜੇ ਚੰਗੇ ਬੰਦੇ ਆ ਜਾਂਦੇ ਆ। ਉਹ ਕਿਹੜੇ ਸਮਾਜ 'ਚ ਮਾੜੇ ਚੰਗੇ ਬੰਦੇ ਨਹੀਂ? ਕੀ ਕਿਸਾਨਾਂ 'ਚ ਮਾੜੇ ਚੰਗੇ ਬੰਦੇ ਹੈ ਨਹੀਂ? ਕੀ ਉਹ ਫਾਇਦਾ ਨਹੀਂ ਲੈਂਦੇ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਹੁੰਦੀਆਂ ਜਾਂ ਕੋਈ ਜਿਹੜਾ ਰਾਹਤ ਆਉਂਦੀ ਹੈ? ਕੀ ਪਟਵਾਰੀਆਂ ਨਾਲ ਰਲ ਕੇ ਠੇਕੇ ਤੋਂ ਜ਼ਮੀਨ ਵਾਲਾ ਠੇਕੇ ਵਾਲਾ ਪੈਸੇ ਨਹੀਂ ਲੈ ਜਾਂਦਾ? ਸਾਰੇ ਸਮਾਜ 'ਚ ਹੀ ਮਾੜੇ ਚੰਗੇ ਬੰਦੇ ਹੁੰਦੇ ਆ। ਸੋ ਇੱਕਾ ਦੁੱਕਾ ਘਟਨਾਵਾਂ ਨੂੰ, 10-15 ਘਟਨਾਵਾਂ ਨੂੰ, 20 ਘਟਨਾਵਾਂ ਨੂੰ ਸਾਰਿਆਂ ਤੇ ਥੋਪ ਦੇਣਾ, ਇਹ ਕਿੰਨਾ ਕੁ ਜਾਇਜ਼ ਹੈ? ਉੱਥੇ ਸਾਡੇ ਬੰਦੇ ਜਲੀਲ ਕਰ ਰਹੇ ਆ ਵੀਡੀਓ ਬਣਾ ਬਣਾ ਕੇ, ਕਿੱਥੇ ਤੇਰਾ ਘਰ, ਕਿੱਥੇ ਆ, ਦਿਖਾ ਸਾਨੂੰ, ਕਿੱਥੇ ਆ, ਅਸੀਂ ਚੱਲਦੇ ਹਾਂ ਤੇਰੇ ਨਾਲ, ਸਾਨੂੰ ਰਾਸ਼ਨ ਵਿਖਾ। ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਠੀਕ ਹੈ, ਕਈ ਬੰਦਿਆਂ 'ਚ ਬੇਸਮਝੀਆਂ ਹੁੰਦੀਆਂ, ਜਿਹੜਾ ਮਜ਼ਦੂਰ ਹੈ, ਜਿਹੜਾ ਅਨਪੜ੍ਹ ਹੈ, ਜਿਹਨੂੰ ਸਮਝ ਘੱਟ ਆ, ਉਹ 'ਚ ਇਹ ਕਮੀਆਂ ਹੁੰਦੀਆਂ ਹੀ ਆ। ਇੱਥੇ ਲੁੱਟਦਾ ਕੌਣ ਨਹੀਂ ਹੈ ਦੇਸ਼ ਦੇ ਵਿੱਚ, ਜਿਹਦਾ ਦਾਅ ਲੱਗਦਾ? ਕੀ ਸਾਡੇ ਲੀਡਰ ਘੱਟ ਲੁੱਟ ਰਹੇ ਆ? ਆਹ ਤੁਸੀਂ ਦੇਖ ਲਿਓ, ਆਹ ਹੜ੍ਹਾਂ ਦੇ ਪੈਸਿਆਂ ਦੇ ਵਿੱਚੋਂ ਲੀਡਰ ਤੇ ਅਫਸਰ ਕਰੋੜਾਂ ਰੁਪਈਆ ਬਣਾ ਜਾਣਗੇ। ਉਹਨਾਂ ਵੱਲ ਸਾਡਾ ਧਿਆਨ ਨਹੀਂ ਜਾਂਦਾ ਕਿਉਂਕਿ ਉਹ ਤਕੜੇ ਆ। ਮਾੜੇ ਦੀ ਔਰਤ ਨੂੰ ਹਰ ਕੋਈ ਭਰਜਾਈ ਕਹਿੰਦਾ ਤੇ ਤਕੜੇ ਦੀ ਔਰਤ ਨੂੰ ਹਰ ਕੋਈ ਬੀਬੀ ਜੀ ਕਹਿੰਦਾ। ਇਹੀ ਹਾਲ ਮਜ਼ਦੂਰਾਂ ਨਾਲ ਹੋ ਰਿਹਾ। ਉਹਨਾਂ ਦੀ ਲੁੱਟ ਸਾਨੂੰ ਦਿਖਾਈ ਦੇ ਰਹੀ ਹੈ, ਜਿਹੜੀ ਬਾਕੀਆਂ ਦੀ ਲੁੱਟ ਹੈ, ਲੀਡਰਾਂ ਦੀ ਲੁੱਟ ਹੈ, ਅਫਸਰਾਂ ਦੀ ਲੁੱਟ ਹੈ, ਉਹ ਸਾਨੂੰ ਦਿਖਾਈ ਨਹੀਂ ਦਿੰਦੀ, ਨਾ ਉੱਥੇ ਸਾਡੀ ਬੋਲਣ ਦੀ ਜ਼ਰੂਰਤ ਹੁੰਦੀ ਹੈ। ਉਹਨਾਂ ਨੂੰ ਅਸੀਂ ਜਲੀਲ ਕਰਦੇ ਹਾਂ। ਅੱਜ ਅਸੀਂ ਇੱਕ ਜਗ੍ਹਾ ਗਏ, ਇੱਕ ਬਜ਼ੁਰਗ ਰਾਸ਼ਨ ਲੈਣ ਲੱਗਿਆ, ਹਾਲਾਂਕਿ ਜ਼ਿਮੀਂਦਾਰ ਪਰਿਵਾਰ ਚੋਂ ਸੀ। ਇੱਕ ਬੰਦੇ ਨੇ ਆ ਕੇ, ਤੂੰ ਯਾਰ 4 ਦਿਨ ਪਹਿਲਾਂ ਥੈਲੀ ਲੈ ਕੇ ਹਟੇ ਆ। ਉਹ ਯਾਰ ਥੈਲੀ 'ਚ ਕਿਹੜਾ 20 ਕਿੱਲੋ ਆ ਗਿਆ? ਕਿਸੇ ਨੇ 5 ਕਿਲੋ ਆਟਾ ਦਿੱਤਾ, ਕਿਸੇ ਨੇ ਕੋਈ ਮਾੜਾ ਮੋਟਾ ਖੰਡ ਪਾਣੀ ਦਿੱਤੀ, ਉਹਦੀ ਲੱਗ ਹੀ ਹੋਊਗੀ ਉਹਦੀ। ਫਿਰ ਤੂੰ ਉਹਨੂੰ ਜਲੀਲ ਕਿਉਂ ਕਰਦਾ? ਉਹਦਾ ਘਰ ਢਹਿ ਗਿਆ ਸੀ, ਘਰ 'ਚ ਉਹ ਰਹਿ ਨਹੀਂ ਰਿਹਾ, ਸੜਕ ਤੇ ਉਹ ਬੈਠਾ। ਉਹਨਾਂ ਦੇ ਹਾਲਾਤ ਤਾਂ ਦੇਖੋ। ਕਿਸੇ ਵੀ ਬੰਦੇ ਦਾ ਮੁਹਤਾਜ ਮੰਗਣ ਨੂੰ ਦਿਲ ਨਹੀਂ ਕਰਦਾ, ਮੰਗਣਾ ਮੌਤ ਬਰਾਬਰ ਹੁੰਦਾ ਹੈ।
ਮੰਗਤੇ ਉਹ ਤਾਂ ਬਣੇ ਆ ਕਿ ਉਹਨਾਂ ਦਾ ਸਭ ਕੁਝ ਖਤਮ ਹੋਇਆ। ਉਹ ਬੈਠੇ ਆ, ਤੁਸੀਂ ਗੱਡੀ ਲੈ ਕੇ ਜਾਓ, ਇੱਕੋ ਦਮ ਖੜੇ ਹੋ ਜਾਂਦੇ ਕਿ ਕੁਝ ਦੇ ਕੇ ਜਾਊਗਾ ਇਹ। ਮਤਲਬ ਉਹਨਾਂ ਤੇ ਯਾਰ ਸਾਨੂੰ ਵੈਸੇ ਹੀ ਠੀਕ ਹੈ, ਕੁਝ ਚੀਜ਼ਾਂ ਹੁੰਦੀਆਂ, ਕੁਝ ਘਟਨਾਵਾਂ ਹੁੰਦੀਆਂ, ਉਹਨਾਂ ਨੂੰ ਲੈ ਕੇ ਅਸੀਂ ਸਾਰਿਆਂ ਤੇ ਥੋਪ ਦਈਏ।
ਬਾਕੀ ਜੇ ਆਪਾਂ ਵੱਧ ਤੋਂ ਵੱਧ ਹਿਸਾਬ ਵੀ ਲਗਾ ਲਈਏ ਕਿ ਜੇਕਰ ਕਿਸੇ ਨੇ ਇਕੱਠਾ ਕਰ ਵੀ ਲਿਆ ਤਾਂ ਹੱਦ ਉਹ 5000 ਦਾ ਇਕੱਠਾ ਕਰ ਲੂ, 10,000 ਦਾ ਇਕੱਠਾ ਕਰ ਲੂ, ਪਰ ਇੱਕ ਮਜ਼ਦੂਰ ਦਾ ਜਿਹਦਾ ਲੱਖਾਂ ਰੁਪਏ ਦਾ ਘਰ ਢਹਿ ਗਿਆ, ਉਹਨੂੰ ਉਹ ਟੈਨਸ਼ਨ ਪਈ ਹੈ ਕਿ ਮੇਰੇ ਕਰਜ਼ਾ ਪਹਿਲਾਂ ਆ, ਉਹਨੂੰ ਕਿਸ਼ਤਾਂ ਵਾਲੇ ਆਵਾਜ਼ਾਂ ਮਾਰ ਰਿਹਾ ਲਗਾਤਾਰ, ਇਹ ਵੀ ਤੰਗ ਵੀ ਉਹਨਾਂ ਨੂੰ ਵਾਰ-ਵਾਰ ਕੀਤਾ ਜਾ ਰਿਹਾ।
ਬਿਲਕੁਲ, ਤੁਸੀਂ ਇੱਕ ਸਟੋਰੀ ਕਰਕੇ ਆਏ ਹੋ ਕਿ ਉਹਨੇ ਵਿਆਜ ਤੇ ਪੈਸੇ ਲੈ ਕੇ ਘਰ ਪਾਇਆ ਤੇ ਜਿਨ੍ਹਾਂ ਨੇ ਪੈਸੇ ਦਿੱਤੇ ਆ, ਵਿਆਜ ਤੇ ਦਿੱਤੇ ਆ, ਉਹ ਸਵੇਰੇ ਆ ਵੀ ਗਏ ਕਿ ਕਿਵੇਂ ਕਰੇਗਾ। ਮਤਲਬ ਉਹਨਾਂ ਦੇ ਘਰ ਢਹਿ ਗਏ ਆ ਜਿੰਨਾ ਕੁ ਉਹਨਾਂ ਕੋਲੇ।
ਮਤਲਬ ਹੋਰਾਂ ਦੇ ਕੋਲੋਂ ਇਹ ਵਿਆਜ ਵਾਲੇ ਵੀ ਨਹੀਂ ਆਉਂਦੇ, ਉਹ ਵੀ ਇਹਨਾਂ ਕੋਲ ਹੀ ਆਉਂਦੇ ਤੰਗ ਕਰਨ, ਜੇ ਤੰਗ ਕਰਨਾ
ਬਿਲਕੁਲ ਉਹੀ ਕਹਿਣਾ ਮੈਂ ਤੁਹਾਨੂੰ ਵੀ ਘਰ ਢਹਿ ਗਏ ਆ ਉਹਨਾਂ ਦੇ, ਘਰਾਂ 'ਚ ਪਾਣੀ ਵੜਿਆ ਹੋਇਆ। ਘਰ ਵੀ ਕਿਹੜੇ ਹੁੰਦੇ ਆ, ਮਜ਼ਦੂਰ ਦਾ ਘਰ ਕਿਹੜਾ ਹੁੰਦਾ? ਛੱਪਰ।
ਇੱਕ ਦੋ ਕਮਰੇ ਸੀਗੇ ਜਿੱਥੇ ਵੀ।
ਮੈਂ ਉਹ ਇਹ ਕਹਿਣਾ ਵੀ ਛੱਪਰ ਹੁੰਦੇ ਆ ਜਾਂ ਛੋਟੇ ਕਮਰੇ ਹੁੰਦੇ ਆ ਜਾਂ ਕਿਸੇ ਸਕੀਮ ਸਕੂਮ ਤਹਿਤ ਬਣੇ ਹੁੰਦੇ ਆ ਜਾਂ ਕਿਸੇ ਦਾਨੀ ਨੇ ਬਣਾਏ ਹੁੰਦੇ ਆ, ਉਹ ਉਹਨਾਂ ਦੇ ਘਰ ਹੁੰਦੇ ਆ, ਉਹ ਉਹਨਾਂ ਦੇ ਢਹਿ ਗਏ ਆ। ਮਾੜਾ ਮੋਟਾ ਮਾਲ ਡੰਗਰ ਹੁੰਦਾ ਉਹਨਾਂ ਕੋਲੇ, ਕੋਈ ਇੱਕ ਅੱਧਾ ਪਸ਼ੂ ਕਿਸੇ ਨਾ ਕਿਸੇ ਕੋਲੇ ਹੁੰਦਾ, ਟਾਂਵੇ ਟੱਲੇ ਕੋਲੇ, ਉਹਨੂੰ ਵੀ ਬਿਮਾਰੀ ਲੱਗਣੀ ਆ, ਉਹ ਵੀ ਬਿਮਾਰ ਹੋਣਾ, ਖੁਦ ਵੀ ਉਹ ਇਸੇ ਹਾਲਾਤਾਂ ਦੇ ਵਿੱਚ, ਅੱਗੇ ਉਹਨਾਂ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਚੱਲਦਿਆਂ ਜਿਹੜੀ ਪਰਸੈਪਸ਼ਨ ਸੋਸ਼ਲ ਮੀਡੀਆ ਤੇ ਬਣਾ ਦਿੱਤੀ ਜਾਂਦੀ ਆ, ਆਏ ਵਾਰੀ ਮਜ਼ਦੂਰਾਂ ਦੀ ਬਣਾ ਦਿੱਤੀ ਜਾਂਦੀ, ਕਿਤੇ ਝੋਨੇ ਨੂੰ ਲੈ ਕੇ ਬਣਾ ਦਿੱਤੀ ਜਾਂਦੀ ਹੈ, ਰੇਟ ਵੱਧ ਮੰਗ ਲਿਆ, ਫਲਾਨਾ ਕਰ ਲਿਆ। ਸੋ ਇਹ ਚੀਜ਼ਾਂ ਤੋਂ ਬਚਣਾ ਚਾਹੀਦਾ। ਜਿਹੜੇ ਸਾਡੇ ਲਈ ਦੂਜੇ ਸੂਬਿਆਂ 'ਚੋਂ ਰਾਸ਼ਨ ਲੈ ਕੇ ਆ ਰਹੇ, ਉਹ ਵੀ ਮਜ਼ਦੂਰ ਆ ਰਹੇ ਆ, ਉਹ ਉੱਧਰਲੇ ਸੂਬਿਆਂ ਦੇ ਮਜ਼ਦੂਰ ਆ, ਉਹਨਾਂ ਨੂੰ ਲੱਗਿਆ ਕਿ ਆਪਾਂ ਨੂੰ ਜਾਣਾ ਚਾਹੀਦਾ। ਮੁਸਲਮਾਨ ਵੀਰ ਆ ਰਹੇ ਆ, ਉਹ ਮਜ਼ਦੂਰ ਪਰਿਵਾਰਾਂ ਦੇ ਆ, ਠੀਕ ਹੈ। ਜਿੱਥੇ ਜਿੱਥੇ ਮੈਂ ਇੱਥੋਂ ਰਾਸ਼ਨ ਇਕੱਠਾ ਕੀਤਾ, ਬੜੇ ਮਜ਼ਦੂਰ ਪਰਿਵਾਰਾਂ ਨੇ, ਜਿਹਦੇ ਕੋਲ 50 ਸੀ, 60 ਸੀ, 100 ਸੀ, ਉਹਨਾਂ ਨੇ ਪਾਇਆ। ਹੁਣ ਜੇ ਕੋਈ ਕਰੋੜ ਦਾਨ ਕਰ, ਜਿਹਦੀ ਕਰੋੜ ਦੀ ਪਹੁੰਚ ਆ ਉਹ ਕਰੋੜ ਦਾਨ ਕਰੂਗਾ, ਜਿਹਦੀ ਪਹੁੰਚ ਹੀ 100 ਰੁਪਏ ਦੀ ਹੈ, 500 ਦਿਹਾੜੀ ਲਈ 100 ਬਚਿਆ, ਉਹਨੂੰ ਕੱਟ ਕਟਾ ਕੇ ਸਾਰਾ ਕੁਝ ਕਰਕੇ ਤੇ ਉਹਨੇ 100 ਦਾਨ ਕਰਤਾ। ਜਿਹਦੀ ਜਿੰਨੀ ਔਕਾਤ ਆ ਉਹ ਇਸ ਮੌਕੇ ਕਰ ਰਿਹਾ। ਪਰ ਇਹ ਵੀਡੀਓ ਬਣਾ ਕੇ ਇਸ ਸਿਸਟਮ ਨੂੰ ਜਲੀਲ ਨਾ ਕੀਤਾ ਜਾਵੇ। ਇੱਕ ਬੰਦੇ ਨੇ ਤਾਂ ਪੂਰੇ ਮਾਝੇ ਦੇ ਲੋਕਾਂ ਨੂੰ ਕਹਿਤਾ ਕਿ ਸਾਡਾ ਹੱਥ ਖੜਿਆ ਮਾਝੇ ਦੇ ਲੋਕਾਂ ਨੂੰ। ਮਾਝੇ ਦੇ ਲੋਕ ਤਾਂ ਬੜੇ ਵੱਡੇ ਦਾਨੀ ਆ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਉਹਨਾਂ ਦੀਆਂ। ਅੱਜ ਵੀ ਤੁਸੀਂ ਜਾਓ, ਹੜ੍ਹਾਂ 'ਚ ਡੁੱਬੇ ਹੁੰਦੇ ਆ, ਤੁਹਾਨੂੰ ਰੋਟੀ ਚਾਹ ਪਾਣੀ ਬਿਨਾਂ ਮੁੜਨ ਨਹੀਂ ਦਿੰਦੇ ਉਹ, ਠੀਕ ਹੈ। ਸੋ ਇਸ ਕਰਕੇ ਇੱਕਾ ਦੁੱਕਾ ਘਟਨਾਵਾਂ ਨੂੰ ਸਾਡੇ ਇੱਕ ਸਮੱਸਿਆ ਹੈ ਕਿ ਸਾਡੇ ਇੱਕ ਗਲਤੀ ਨੂੰ ਲੈ ਕੇ 99 ਗੁਣਾਂ ਨੂੰ ਖਤਮ ਕਰ ਦਿੱਤਾ ਜਾਂਦਾ ਹੈ। 2000 ਪਿੰਡ ਡੁੱਬਿਆ, 5 4 5 50 ਪਿੰਡਾਂ 'ਚ ਵੀ ਘਟਨਾਵਾਂ, 100 ਪਿੰਡਾਂ 'ਚ ਵੀ ਘਟਨਾਵਾਂ ਵਾਪਰਦੀਆਂ, ਤਾਂ ਵੀ 5% ਬਣਦਾ। 5% ਦੀਆਂ ਗਲਤੀਆਂ ਨੂੰ 95 ਤੇ ਨਾ ਥੋਪੋ। ਇੱਕੋ ਹੀ ਲਹਿਰ ਨਾ ਚਲਾਇਆ ਕਰੋ ਕਿ ਵੇਖੋ ਜੀ ਪੈ ਗਏ ਟਰਾਲੀਆਂ ਨੂੰ ਟੁੱਟ ਕੇ, ਨਹੁੰ ਮਾਰਤੇ, ਹੱਥ ਵੱਢ ਤੇ, ਢਾਹ ਲਿਆ, ਉਹ ਕਰ ਲਿਆ। ਸੋ ਇਹ ਚੀਜ਼ਾਂ ਐਡੀਆਂ ਗੱਲਾਂ ਹੈ ਨਹੀਂ, ਅਸੀਂ ਵੀ ਜਾਣਦੇ ਹਾਂ। ਠੀਕ ਹੈ, ਜਿਹੜਾ ਭੁੱਖਾ ਹੈ, ਜਿਹਦਾ ਘਰ ਢਹਿ ਗਿਆ, ਜਿਹਦੇ ਘਰੇ ਉਹਦੇ ਬੈੱਡ ਖਰਾਬ ਹੋ ਗਏ, ਕੱਪੜੇ ਖਰਾਬ ਹੋ ਗਏ, ਸਭ ਕੁਝ ਹੋ ਗਿਆ, ਉਹਨੂੰ ਐਂ ਹੁੰਦਾ ਕਿ ਜਿਹੜਾ ਕੁਛ ਆਉਂਦਾ ਮੈਨੂੰ ਉਹੀ ਮਿਲ ਜੇ, ਜਿਹੜਾ ਕਿਉਂਕਿ ਸਰਕਾਰਾਂ ਤੋਂ ਆਸ ਹੈ ਨਹੀਂ, ਸਮਾਜ ਸੇਵੀ ਦੇਈ ਜਾਂਦੇ ਆ। ਫਿਰ ਇੱਕ ਹੋਰ ਦੱਸਦਾ, ਦਾਨੀਆਂ ਨੂੰ ਦਾਨ ਦੇਣ 'ਚ ਕੋਈ ਚੱਕਰ ਨਹੀਂ, ਜਿਹੜੇ ਪਿੰਡਾਂ ਵਾਲੇ ਘੜੰਮ ਚੌਧਰੀ ਆ, ਉਹਨਾਂ ਦੇ ਬਾਹਲੇ ਢਿੱਡ ਦੁਖੀ ਜਾਂਦੇ ਆ, ਠੀਕ ਹੈ। ਉਹਨਾਂ ਨੂੰ ਇਹ ਹੈ ਕਿ ਇਹਨਾਂ ਨੂੰ ਕਿਉਂ ਮਿਲੀ ਜਾਂਦਾ, ਇਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ। ਉਹ ਦਿਹਾੜੀ ਭਰਾਵੋ ਪਹਿਲਾਂ ਆਪਾਂ ਵਾਹਣ ਤਾਂ ਸੈੱਟ ਕਰ ਲਈਏ ਆਪਣੇ, ਜਿਹੜੇ ਜਿਹੜੇ ਜਿਨ੍ਹਾਂ 'ਚ ਇੰਨੀ ਇੰਨੀ ਰੇਤ ਚੜ੍ਹ ਗਈ, ਉਹ ਦਿਹਾੜੀ ਵੀ ਆ ਜਾਣਗੇ, ਇਹੀ ਦਿਹਾੜੀ ਆਉਣਗੇ, ਇਹੀ ਤੁਹਾਡੇ ਨਾਲ ਵਾਪਰਨਗੇ, ਇਹੀ ਸਾਰਾ ਕੁਛ। ਜਿਹੜੀ ਅਸੀਂ ਏਕਤਾ ਦੀ ਗੱਲ ਕਰਦੇ ਹਾਂ ਨਾ, ਉਹ ਏਕਤਾ ਐ ਨਹੀਂ ਹੁੰਦੀ ਕਿ ਜਦੋਂ ਲੋੜ ਹੈ ਉਦੋਂ ਏਕਤਾ ਤੇ ਜਦੋਂ ਲੋੜ ਨਹੀਂ ਉਦੋਂ ਛੱਡ ਦਿਓ। ਸੋ ਇਸ 'ਤੇ ਆਪਾਂ ਨੂੰ ਗੌਰ ਕਰਨ ਦੀ ਲੋੜ ਹੈ।
ਪਿੰਡਾਂ ਦੇ ਕਿਸਾਨ ਮਜ਼ਦੂਰਾਂ ਨਾਲ ਖੜੇ ਆ, ਪਰ ਘੜੰਮ ਚੌਧਰੀਆਂ ਦਾ ਢਿੱਡ ਇਸ ਵਕਤ ਦੁਖ ਰਿਹਾ, ਜਿਹਦੇ ਕਰਕੇ ਵਾਰ-ਵਾਰ ਮਜ਼ਦੂਰਾਂ ਨੂੰ ਬਦਨਾਮ ਕੀਤਾ ਜਾ ਰਿਹਾ।